ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ, ਟੌਪ ਕਲਾਸ, ਤਾਜ਼ੀਆਂ ਸੂਈਆਂ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਆਓ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ।
ਆਪਣਾ ਨਾਮ ਦੱਸ ਦਿਓ।
ਨਾਂ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਪਿੰਡ, ਫੋਨ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਇਕਾਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ, ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਆਪਣੇ ਕੋਲ?
ਹਾਂਜੀ, ਤਾਜ਼ੀਆਂ ਵੀਰ ਜੀ।
ਠੀਕ ਹੈ ਜੀ, ਤੇ ਆਪਣਾ ਕਰੀਏ ਸ਼ੁਰੂ ਇਹਨਾਂ ਤੋਂ?
ਹਾਂਜੀ ਹਾਂਜੀ ਹਾਂਜੀ, ਕਰੋ ਭਾਈ।
ਬਿਲਕੁਲ ਜੀ, ਇਹਦੇ ਬਾਰੇ ਦੱਸੋ ਵੀਰੇ।
ਇਹ ਵੀਰ ਜੀ ਕੱਲ ਰਾਤ ਸੂਈ ਹੈ, ਜਾਣੀ ਕਿ ਮਤਲਬ ਇਹਦੇ ਥੱਲੇ ਹੁਣ ਕੋਈ ਬਾਰਾਂ ਤੋਂ ਤੇਰਾਂ ਕਿਲੋ ਬੋਲਾ ਹੈਗਾ, ਪਰ ਆਪਾਂ ਧਾਰਾਂ ਹੀ ਦੱਸਾਂਗੇ, ਠੀਕ ਹੈ ਨਾ?
ਠੀਕ ਹੈ ਜੀ,
ਹਾਂਜੀ ਹਾਂਜੀ, ਕੱਲ ਰਾਤ ਸੂਈ ਹੈ ਜੇ, ਗਿੱਲਾ ਨਾ ਰੁਝਿਆ ਵੇਖ ਲਓ ਭਾਵੇਂ।
ਠੀਕ ਹੈ ਜੀ, ਕੱਲ ਦੀ ਸੂਈ ਹੈ ਨਾ ਜੀ?
ਹਾਂਜੀ ਹਾਂਜੀ, ਸਭ ਕੁਝ ਜੇਰ ਜੂਰ ਪ੍ਰੋਪਰ ਸੁੱਟਤੀ, ਇਹਦੀ ਵੀਡੀਓ ਸਾਰੀ ਹੈਗੀ ਹੈ।
ਠੀਕ ਹੈ ਵੀਰੇ, ਤੇ ਕਿੰਨੇ ਕੁ ਵੀਰੇ ਦਾਦਾ ਰਿਕਾਰਡ ਕੂੜ ਪਿਛਲੇ ਸੂਏ ਦਾ ਦੱਸ ਦੇ ਕੋਈ?
ਹਾਂਜੀ ਹਾਂਜੀ। ਪਹਿਲੇ ਸੂਏ ਨੇ ਸੋਲਾਂ ਕੁ ਕਿਲੋ ਦੁੱਧ ਦਿੱਤਾ ਵਾ।
ਸੋਲਾਂ ਕਿਲੋ ਦੀ ਕਰਾਈ ਹੈ ਚਵਾਈ।
ਹਾਂਜੀ ਹਾਂਜੀ, ਐਰਕਾ ਸਤਾਰਾਂ ਅਠਾਰਾਂ ਕਿਲੋ ਦਊਗੀ, ਜਾਣੀ ਕਿ ਆਪਣੀ ਸੇਵਾ ਤੇ ਡਿਪੈਂਡ ਆ। ਜੇ ਕੋਈ ਪਾ ਦੇਗਾ ਇਹ ਤੋਂ ਵੱਧ ਜਾਏਗੀ, ਜੇ ਕੋਈ ਨਾ ਪਾਏਗਾ ਇਹ ਤੋਂ ਵੀ ਘੱਟ ਜੇ।
ਬਿਲਕੁਲ ਬਿਲਕੁਲ ਬਿਲਕੁਲ, ਗਰਮੀ ਆ, ਬਾਕੀ ਚਲੋ ਦੁੱਧ ਸੇਵਾ ਦਾ ਹਨਾ ਜੀ।
ਹਾਂਜੀ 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 ਹਾਂਜੀ।
ਤੇ ਵਿਖਾਈਏ ਵੀਰ ਜੀ ਤੋਰਾ ਇਹਦਾ।
ਐਵੇਂ ਭਾਜੀ ਕਹੀ ਜਾਈਏ ਆਪਾਂ ਵੀਹ ਕਿਲੋ ਬੋਲਾ ਜੇ, ਉਹ ਤੇ ਜਾਣੀ ਕਿ ਜਿਹੜਾ ਹਜੇ ਪਹਿਲੇ ਡੰਗ ਦਾ ਬੋਲਾ ਉਹੀ ਹੈ ਨਾ ਕਿ ਨਹੀਂ?
ਬਿਲਕੁਲ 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 ਬਿਲਕੁਲ
ਹਾਂ, ਉਹ ਤੇ ਬਾਕੀ ਜਿਹੜਾ ਭਾਜੀ ਰੱਖਦਾ ਘਰ ਡੰਗਰ ਉਹਨੂੰ ਪਤਾ ਹੀ ਹੁੰਦਾ ਵਾ ਕਿ ਨਹੀਂ, ਵੀ ਰਾਤ ਚ ਥੋੜਾ ਕੁੜੀ ਮਤਲਬ ਇੱਕੋ ਦਮ ਹੀ ਇਹਨੇ ਕੱਢ ਜਾਣਾ ਵਾ।
ਬਿਲਕੁਲ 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 ਜੀ।
ਉਹਦੇ ਦੋ ਚਾਰ ਦਿਨ ਹਫ਼ਤੇ ਦੇ ਵਿੱਚ ਡੰਗਰ ਕੱਢਦਾ।
ਵੇਖੋ ਵੀਰੇ, ਤਾਜੀ ਸੂਈ ਵੈੜ ਆ ਗਈ ਆ। ਬਾਕੀ ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ ਜੀ। ਰਾਤ ਦੀ ਸੂਈ ਵੈੜ ਆ, ਦੂਜਾ ਸੂਆ, ਚੰਗੇ ਰਿਕਾਰਡ ਵਾਲੀ ਦੱਸਦਾ ਵੀਰ। ਤੋਰ ਦੇ, ਤੋਰ ਦੇ, ਲੈ ਵੀਰ ਜੀ, ਆਹ ਬੱਚਾ ਆ ਗਿਆ ਜੀ ਵੀਰੇ ਹਨਾ।
ਹਾਂਜੀ,
ਬਾਕੀ ਵੀਰੇ ਚੈੱਕ ਕਰੋ, ਥਣ ਥੁਣ ਬਹੁਤ ਵਧੀਆ ਚਵਾਈ ਵਾਲਾ ਲੱਗਿਆ।
ਹਾਂ, ਬਹੁਤ ਵਧੀਆ ਲੱਗਾ, ਕੈਮਰੇ ਤੋਂ ਡਰੀ ਜਾਂਦੀ, ਬਹੁਤ ਠੰਡੀ ਧੀਰੀ ਵਿੱਚ।
ਬਿਲਕੁਲ ਜੀ, ਥਣ ਵੀ ਗੇਟ ਗੇਟ ਤੇ ਲੱਗਿਆ ਹਨਾ ਜੀ।
ਹਾਂਜੀ ਹਾਂਜੀ ਹਾਂਜੀ,
ਕਿੰਨਾ ਲੇਵਾ ਗਾਂ ਨੂੰ ਉਹਨਾਂ ਪਛਾਣ ਨੂੰ ਆ।
ਉਹਨਾਂ ਪਛਾਣ ਭਾਜੀ।
ਠੀਕ ਹੈ, ਚਵਾਈ ਇੱਕ ਨੰਬਰ ਵੀਰੇ।
ਮੈਂ ਕਹਿੰਦਾ ਕੋਈ ਕੱਲ ਦਾ ਬੱਚਾ ਵੀ ਜਾ ਸਿੱਖ ਲੇ ਭਾਵੇਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਚੰਗੀ ਵੈੜ ਆ, ਤਾਜੀ ਸੂਈ ਆ ਗਈ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਚੰਗੀ ਵੈੜ ਆ ਜੀ। ਹਾਂਜੀ ਵੀਰ ਜੀ, ਕੀ ਮੁੱਲ ਕਰ ਲੈਣਾ ਇਹਦਾ?
ਭਾਜੀ ਮੁੱਲ ਇਹੋ ਜੀ ਵੈੜ ਦਾ ਤੇ ਅੱਸੀ ਨੱਬੇ ਹਜ਼ਾਰ ਦੀ ਵੀ ਵੇਚੀ ਦੀ ਵੈੜ ਕਿ ਨਹੀਂ?
ਹਾਂਜੀ ਹਾਂਜੀ,
ਮੁੱਲ ਇਹਦਾ ਜਾਣੀ ਕਿ ਭਾਵੇਂ ਪਝੱਤਰ ਅੱਸੀ ਜੋ ਮਰਜ਼ੀ ਕਰ ਲਈਏ, ਪੈਂਹਠ ਹਜ਼ਾਰ ਦੀ ਦੇ ਦਈਏ ਵੈੜ।
ਪੈਂਹਠ ਦੀ।
ਹਾਂਜੀ,
ਚਲੋ ਕਰ ਦਿਓ ਮਾਂ ਤਾਨ, ਹੋਰ ਕਰ ਦਿਓ, ਕਿਰਾਇਆ ਭਾੜਾ ਪੈਂਦਾ ਵੀਰਾਂ ਨੂੰ, ਦੂਰੋਂ ਆਉਂਦੇ ਆ।
ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਾਹਠ ਦੀ,
ਹਾਂਜੀ, ਬਾਕੀ ਤੁਸੀਂ ਮਾਣ ਕਰਾਓ,
ਦੋ ਹਜ਼ਾਰ ਛੱਡ ਦਿਓ ਵੀਰੇ, ਪੂਰੇ ਸੱਠ ਦੀ ਜਾਣ ਦਿਓ।
ਸੱਠ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ ਜੇ ਕੋਈ ਦੂਰੋਂ ਵੀਰ ਆਏਗਾ ਤੇ। ਬਾਕੀ ਇਹ ਭਾਜੀ ਦਿੰਦਾ ਨਹੀਂ ਕੋਈ।
ਬਿਲਕੁਲ ਜੀ,
ਆਹ ਵੇਖ ਲਓ, ਹੁਣੇ ਵੈੜ ਆਈ ਆ, ਵੀਰ ਹੋਣਾ ਨੂੰ ਦਿੱਤੀ ਆ ਇਹਨਾਂ ਨੇ।
ਠੀਕ ਹੈ ਜੀ,
ਸਤਾਰਾਂ ਗਾਵਾਂ ਖੜੀਆਂ ਹੁੰਦਾ ਅੰਮ੍ਰਿਤਸਰ ਡੇਰੀ ਵੀਰ ਦੀ, ਭਾਵੇਂ ਪੁੱਛ ਲਓ ਵੀ ਜੋ ਕੁਝ ਵੀ ਕਹਿੰਦੇ ਰਹੇ ਉਹ ਨਿਕਲਦਾ।
ਠੀਕ ਹੈ ਜੀ,
ਆਹ ਵੇਖ ਲਓ, ਦੁੱਧ ਵੀ ਇਹਨਾਂ ਨੇ ਹੁਣੇ ਚੋਲਾ।
ਬਿਲਕੁਲ ਜੀ, ਬਿਲਕੁਲ ਜੀ। ਇਹ ਵੇਗੀ ਹੁਣ ਹਨਾ ਜੀ।
ਹਾਂਜੀ, ਇਹਨੇ ਵੀਰ ਨੇ ਲਈ, ਪੁੱਛ ਲਓ ਭਾਵੇਂ।
ਠੀਕ ਹੈ ਵੀਰ ਜੀ। ਹੋਰ ਸਤਿ ਸ਼੍ਰੀ ਅਕਾਲ ਵੀਰੇ, ਹਾਂਜੀ ਵੀਰੇ, ਚੋਲੀ ਆ ਗਏ ਪੂਰੀ ਪਾਸ ਇੱਕ ਨੰਬਰ ਵਧੀਆ।
ਹਾਂਜੀ, ਚੋਲੀ ਚੋਲੀ ਜੀ। ਹਾਂਜੀ ਹਾਂਜੀ, ਇਹ ਸਤਾਰਵੀਂ ਗਾਈ ਲੱਲੀ ਵੀਰ ਕੋ।
ਸਤਾਰਵੀਂ, ਠੀਕ ਹੈ ਜੀ, ਬਿਲਕੁਲ ਜੀ
ਹਾਂਜੀ, ਇਹ ਡੇਰੀ ਜੋ ਵੀ ਕਹਿੰਦਾ ਸੱਚ ਹੀ ਨਿਕਲਦਾ ਹੈ।
ਬਿਲਕੁਲ ਜੀ। ਲੰਮੇ ਟਾਈਮ ਤੋਂ ਵੀਰ ਉਹਨਾਂ ਦਾ ਕੰਮ ਆ, ਸੱਚਾਈ ਦਾ ਕੰਮ ਆ ਵੀਰੇ, ਹਨਾ?
ਹਾਂਜੀ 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 ਹਾਂਜੀ,
ਹਾਂਜੀ ਹਾਂਜੀ।
ਬਾਕੀ ਜੋ ਦੱਸਦੇ ਉਹੀ ਨਿਕਲਦਾ।
ਉਹ ਹੀ ਨਿਕਲਦਾ।
ਬਿਲਕੁਲ ਜੀ।
ਹਾਂਜੀ।
ਬਾਕੀ ਚਲੋ ਆਪ ਦੀ ਚਵਾਈ ਕਰ ਲੈਣੀ, ਪਾਸ ਕਰ ਲੈਣਾ, ਉਹਦੇ ਨਾਲ ਦੀ ਰੀਸ ਨਹੀਂ, ਹਨਾ ਜੀ?
ਉਹ ਤੇ ਭਾਜੀ ਆਪ ਆ ਗਏ ਅੱਜ, ਨਹੀਂ ਤੇ ਵੀਰ ਇਦਾਂ ਹੀ ਵੀਡੀਓ ਤੇ ਮੰਗਾਉਂਦਾ ਆਇਆ ਵੀ ਨਹੀਂ ਅਜੇ ਤੱਕ ਕਦੀ।
ਬਿਲਕੁਲ। ਇਹ ਵੀਡੀਓ ਦੇ ਉਦਾਂ ਜਾਂਦੀ ਮੰਗਵਾਉਂਦੇ, ਹਨਾ ਜੀ?
ਹਾਂਜੀ ਹਾਂਜੀ, ਜੋ ਦੱਸਦੀ ਤਾਂ ਉਹ ਹੀ ਨਿਕਲਦਾ ਵਾ। ਹਾਂਜੀ ਹਾਂਜੀ।
ਠੀਕ ਹੈ ਵੀਰੇ, ਬਿਲਕੁਲ ਜੀ। ਸੱਤ ਚੰਗਾ ਜੀ। ਹਾਂ ਵੀਰੇ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਹਾਂਜੀ ਵੀਰੇ, ਮਾਲ ਫਿਰ ਉਦੋਂ ਵੇਚ ਜਾਂਦਾ ਤੁਹਾਡਾ, ਆਉਂਦੇ ਆਉਂਦੇ ਵੇਚ ਜਾਂਦਾ ਪਸ਼ੂ ਦਾ?
ਭਾਈ ਮਾਲਕ ਐਵੇਂ ਕਹੀਏ ਦੂਜਾ ਮਾਲ, ਮਤਲਬ ਮਾਲਕ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਇੰਨੀ ਹੈ, ਮਤਲਬ ਲਿਆਈ ਦਾ ਮਗਰੋਂ ਉਤਰਦਿਆਂ ਪਹਿਲਾਂ ਹੀ ਵਿਕ ਜਾਂਦਾ।
ਬਿਲਕੁਲ। ਤੁਸੀਂ ਕੱਲ੍ਹ ਵੀ ਫੋਨ ਕਰਦੇ ਪਏ ਚਾਰ ਵੈੜਾਂ ਕੋਲੇ।
ਕੱਲ ਚਾਰ ਵੜਾਂ ਸੀ ਉਸ ਵੇਲੇ ਵੇਗੀਆਂ ਉਦੋਂ ਹੀ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਉਹ ਸ਼੍ਰੀ ਹਰਗੋਬਿੰਦਪੁਰ ਦੇ ਵੀਰ ਲੈ ਗਏ ਆ, ਹੁਣ ਹੀ ਵੀਰ ਆਉਂਦੇ ਅੰਮ੍ਰਿਤਸਰ ਛਿਆੜੇ ਤੋਂ ਆਹ ਵੈੜ ਵੱਲੋਂ ਵੀ ਭਾਵੇਂ ਪਹੁੰਚ ਹੀ ਜਾਣ ਇੱਥੇ ਤੁਹਾਡੇ ਵੀਡੀਓ ਬਣਾਉਂਦੇ ਬਣਾਉਂਦੇ।
ਬਾਕੀ ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਨਹੀਂ ਬਿਲਕੁਲ ਜੀ।
ਹਾਂਜੀ ਹਾਂਜੀ, ਵੈੜਾਂ ਵੇਚ ਜਾਂਦੀਆਂ ਉਸ ਵੇਲੇ।
ਬਾਕੀ ਵੀਰੇ ਸੱਚਾਈ ਦਾ ਕੰਮ ਆ, ਲੰਮਾ ਟਾਈਮ ਤੋਂ ਤੁਹਾਡੇ ਚੱਲਦਾ, ਹਨਾ ਜੀ? ਬਾਕੀ ਕਿਹੜਾ ਵੀਰ ਹੁੰਦਾ ਆ, ਬਾਕੀ ਹਰ ਇੱਕ ਨੂੰ ਬੇਨਤੀ ਹੁੰਦੀ ਆ ਆਪਣੀ ਚਵਾਈ ਕਰੋ, ਪਾਸ ਕਰੋ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਚਲੋ ਤੁਹਾਡੇ ਕੋਲ ਯਕੀਨ ਤੇ ਪਸ਼ੂ ਲੈ ਜਾਂਦੇ ਆ। ਬਿਲਕੁਲ ਜੀ। ਬਾਕੀ ਵੀਰੇ ਚੈੱਕ ਕਰ ਲਓ, ਵੈੜ ਵੀ ਸ਼ਾਨਦਾਰ ਵੈੜ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਚੰਗੇ ਦੁੱਧ ਵਾਲੀ ਵੈੜ ਆ।
ਹਾਂਜੀ ਹਾਂਜੀ।
ਬਾਕੀ ਵੀਰੇ ਪਹਿਲੇ ਫੋਨ ਤੇ ਤੇਰੀ ਵਿਕਣ ਵਾਲੀ ਆ ਵੈੜ, ਰੇਟ ਜਾਇਜ਼ ਆ।
ਕੱਲ ਰਾਤ ਸੂਈ ਆ, ਬਾਕੀ ਆ ਵੇਖ ਲਓ ਭਾਵੇਂ ਗਿੱਲਾ ਨਾ ਰੂ ਹਜੇ।
ਠੀਕ ਹੈ। ਰੇਟ ਇਹਦਾ ਕੀ ਕਰਤਾ? ਹਜ਼ਾਰ ਛੱਡਿਆ ਸੱਠ ਚੋਂ ਵੀਰੇ।
ਸੱਠ ਚੋਂ ਹਜ਼ਾਰ ਛੱਡ ਦੇਣੀ ਹੈ ਭਾਵੇਂ।
ਬਾਕੀ ਕੋਈ ਵੀਰ ਦੂਰੋਂ ਫੋਨ ਲਾਵੇ, ਮਾਨਤਾਨ ਹੋਰ ਕਰ ਦਿਓ।
ਭਾਈ ਧੱਕਾ ਹੁੰਦਾ, ਆਪ ਕੌਣ ਦੇ ਦਿੰਦਾ ਬਾਹਰੋਂ ਚੀਜ਼।
ਚਲੋ ਕੋਈ ਨਾ ਕਰ ਦਿਓ, ਛੋਟ ਛਾੜ ਕਰ ਦਿਓ।
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਹੀ ਵੀਡੀਓ ਬਣਾਉਂਦੇ ਰਹਿੰਦੇ, ਇਹੋ ਜਿਹੀਆਂ ਵੈੜਾਂ ਸੱਤਰ ਪਝੱਤਰ ਦੀਆਂ ਵੇਖਦੀਆਂ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਨਹੀਂ ਰੇਟ ਜਾਇਜ਼ ਆ ਤੁਹਾਡਾ,
ਰੇਟ ਭਾਜੀ ਜਾਇਜ਼ ਹੁੰਦਾ ਤਾਦੀ ਲਗਭਗ ਵੀਰ ਜ਼ਿਆਦਾ ਵੇਚਣ ਵਾਲੇ ਹੀ ਕਰਦੇ ਆਪਣੇ ਕੋਲ।
ਵੇਚਣ ਵਾਲੇ ਤੁਹਾਡੇ ਕੋਲ ਹੁੰਦੇ ਹਨਾ ਜੀ?
ਹਾਂਜੀ ਹਾਂਜੀ।
ਬਿਲਕੁਲ ਜੀ। ਨਾਲੇ ਪਸ਼ੂ ਸਾਫ ਸੁਥਰਾ ਮਿਲਣਾ ਵੀਰੇ, ਹਨਾ? ਅਗਲੇ ਬੰਨੇ ਵੀ ਜਾ ਕੇ ਵੇਖਦਾ।
ਭਾਜੀ ਭਾਵੇਂ ਦੋ ਲਿਆਈਏ ਭਾਵੇਂ ਤਿੰਨ, ਗਾਹਕ ਆਣ ਕੇ ਖਿਲਾਏ, ਇਹ ਨਾ ਕੋ ਆਣ ਕੇ ਕਹੇ ਵੀ ਇਹ ਕੀ ਬੰਨਿਆ ਵਾ।
ਬਿਲਕੁਲ ਬਿਲਕੁਲ ਜੀ।
ਡੰਗਰ ਤੇ ਲਿਆ ਕੇ ਬੰਨੇ, ਕੋਈ ਆਣ ਕੇ ਗਾਹਕ ਖਿਲਾਏ ਕਿ ਨਹੀਂ।
ਬਿਲਕੁਲ ਵੀਰੇ, ਬਿਲਕੁਲ
ਹਾਂਜੀ, ਤਾਦੀ ਪਹਿਲਾਂ ਮਾਲ ਵੇਖਦਾ ਜੇ ਸਾਫ ਸੁਥਰਾ ਕਿਸੇ ਨੂੰ ਦਈਦਾ। ਬਾਕੀ ਜੇ ਕਿਸੇ ਨਾਲ ਗਲਤ ਹੋ ਵੀ ਜਾਂਦਾ ਭਾਈ, ਉਹਨੂੰ ਫੇਰ ਕਹੀਦਾ ਵੀ ਇਦਾਂ ਬਹਿ ਕੇ ਕਰ ਲਾਂਗੇ।
ਬਿਲਕੁਲ ਜੀ।
ਇਹ ਨਹੀਂ ਕਦੀ ਕਿਸੇ ਨੂੰ ਕਿਹਾ ਵੀ ਆਪਾਂ ਨੀ ਉਹ ਮੋੜਨਾ ਇਦਾਂ ਹੀ ਕਿ ਨਹੀਂ। ਜਿਹੜੀ ਗੱਲ ਹੋ ਵੀ ਜਾਂਦਾ, ਸਾਨੂੰ ਵੀ ਪੈ ਜਾਂਦੀਆਂ ਤੁਹਾਡੇ ਸਾਹਮਣੇ ਇੱਥੇ ਮੜੀਆਂ ਗਾਵਾਂ ਦੇ ਪੈਸੇ ਭੜੀ ਦੇ ਆ।
ਹੂੰ ਹੂੰ
ਪਿਛਲੇ ਨਵੇਂ ਸਾਲ ਦੇ ਭਾਜੀ ਮੇਰਾ ਤਿੰਨ ਲੱਖ ਦਾ ਨੁਕਸਾਨ ਹੋਇਆ, ਉਹ ਕਿਸੇ ਨੇ ਦੇ ਤੇ ਨਹੀਂ ਦਿੱਤੇ ਆਪਾਂ ਨੂੰ ਕਿ ਨਹੀਂ।
ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ ਜੀ।
ਆ ਹੁਣ ਹਜੇ ਦਸ ਪੰਦਰਾਂ ਦਿਨ ਹੋ ਗਏ ਆ, ਫੇਰ ਡੇਢ ਲੱਖ ਦਾ ਹੋਇਆ ਇੱਕ, ਹਨਾ।
ਬਿਲਕੁਲ ਜੀ। ਆ ਗਰਮੀ ਆ ਵੀਰੇ, ਚਲੋ ਹਨਾ ਪਸ਼ੂ ਹੋ ਜਾਂਦਾ ਬਿਮਾਰ ਹੋ ਜਾਂਦਾ ਆ ਕੇ।
ਇੱਕ ਗਾਂ ਮਰ ਗਈ, ਇੱਕ ਨੂੰ ਸਟੇਟਸ ਹੋਈ, ਉਹ ਕਿਸੇ ਨੇ ਦੇ ਤੇ ਨਹੀਂ ਦਿੱਤੇ ਆਪਾਂ ਨੂੰ।
ਬਿਲਕੁਲ ਜੀ।
ਆਪਾਂ ਨੂੰ ਵੀ ਪੈ ਜਾਂਦੀਆਂ, ਘਰਾਂ ਚੋਂ ਹੀ ਆਉਂਦੀਆਂ ਨੇ।
ਨਹੀਂ ਨਹੀਂ ਉਹ ਤਾਂ ਵੀਰੇ ਬਿਲਕੁਲ ਬਿਲਕੁਲ ਬਿਲਕੁਲ। ਇਹ ਤੇ ਚੱਲਦੇ ਕੰਮ 'ਚ ਤੁਹਾਨੂੰ ਪਤਾ ਕਿਤੇ ਇਹ ਸਾਹ ਵਾਲੀਆਂ ਚੀਜ਼ਾਂ ਨੇ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਭਾਜੀ ਇਹ ਤੇ ਗੱਲ ਹੈਗੀ ਹੈ।
ਬਿਲਕੁਲ ਜੀ, ਇਹ ਸਾਹ ਵਾਲੀਆਂ ਚੀਜ਼ਾਂ ਨੇ। ਹਰ ਇੱਕ ਵੀਰ ਨੂੰ ਗਰਮੀ ਆ, ਸੇਵਾ ਪਾਣੀ ਚੰਗਾ ਕਰਨਾ ਚਾਹੀਦਾ ਇਹਨਾਂ ਦਾ, ਹਨਾ ਜੀ?
ਹਾਂਜੀ ਹਾਂਜੀ। ਹਾਂਜੀ
ਸੇਵਾ ਸੁਵਾ ਚੰਗੀ ਕਰੇ ਵੀਰੇ। ਬਾਕੀ ਇਹ ਵੀ ਚਲੋ ਥੋੜ੍ਹਾ ਗਰਮੀ ਜ਼ਿਆਦੀ ਆ, ਬਾਕੀ ਇਹ ਚਲੋ ਤੁਹਾਡਾ ਕੰਮ ਵੀ ਲੰਮੇ ਟਾਈਮ ਤੋਂ ਆ, ਸੱਚਾਈ ਵਾਲਾ ਕੰਮ ਆ, ਵਾਧਾ ਘਾਟਾ ਤਾਂ ਵੀਰੇ ਚੱਲਦਾ ਰਹਿੰਦਾ, ਹਨਾ ਜੀ?
ਹਾਂਜੀ। ਹਾਂਜੀ। ਮੈਂ ਕਹਿੰਦਾ ਭਾਜੀ ਹੋ ਜਾਂਦਾ, ਜੇ ਕਿਸੇ ਨਾਲ ਹੋ ਵੀ ਗਿਆ ਉਹਨੂੰ ਫੇਰ ਕਹ ਦਈਦਾ ਵੀ ਯਾਰ ਕੋਈ ਨਹੀਂ, ਇਦਾਂ ਨਹੀਂ ਇਦਾਂ ਕਰ ਤੇ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਾਕੀ ਅੱਬਲ ਤੋਂ ਅਜੇ ਤੱਕ ਕੋਈ ਕਹਿ ਨਹੀਂ ਸਕਦਾ ਵੀ ਕਿਸੇ ਨਾਲ ਕੀਤਾ ਹੋਏਗਾ ਉਹ, ਕਿਉਂ ਵੀ ਅਗਲੀ ਵਾਰੀ ਜੇ ਵੀਡੀਓ ਪਾਈਏ ਕਮੈਂਟਾਂ 'ਚ ਹੀ ਆ ਜਾਂਦਾ ਥੱਲੇ।
ਨਹੀਂ ਨਹੀਂ ਬਿਲਕੁਲ ਜੀ, ਬਿਲਕੁਲ
ਸਿੱਧੀ ਗੱਲ ਆ, ਅਜੇ ਤੱਕ ਕਦੀ ਮਾਲਕ ਦੀ ਕਿਰਪਾ ਨਾਲ ਕਮੈਂਟ ਕਿਤੇ ਨੇ ਕਿਸੇ ਵੀਰ ਨੇ ਮਾੜਾ ਨਹੀਂ ਕੀਤਾ, ਕਿਉਂਕਿ ਜੇ ਕਿਸੇ ਨਾਲ ਕਰਾਂਗੇ ਤੇ ਫੇਰ ਹੀ ਕੋਈ ਕਰੇਗਾ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਉਹ ਅੱਗੇ ਫਿਰੋਜ਼ਪੁਰ ਵਾਲੇ ਵੀਰ ਗਏ ਤੁਹਾਡੇ ਕੋਲ, ਅੱਗੇ ਵਹਿੜਾਂ ਖੜਦੇ, ਉਹਨਾਂ ਨਾਲ ਗੱਲ ਹੋਈ ਤਾਂ ਆਂਦੇ ਵਹਿੜਾਂ ਤੇ ਉਹਨਾਂ ਨੂੰ ਮੈਂ ਕਿਹਾ ਵੀਰੇ ਤੁਸੀਂ ਜਾਓ ਆਪ ਦੀ ਜਾ ਕੇ ਚਵਾਈ ਪਾਸ ਕਰੋ।
ਹਾਂਜੀ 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 ਉਹ ਵੀਰ ਨੇ ਹੁਣ ਪ-
ਉਹ ਆਂਦਾ ਯਾਰ ਚਵਾਈ ਪਾਸ ਨਹੀਂ ਕਰਨੀ।
ਹਾਂਜੀ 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 ਹਾਂਜੀ
ਆਂਦਾ ਉਹ ਵੀਰ ਕੋ ਆਂਦਾ ਯਾਰ, ਆਂਦਾ ਆਪਾਂ ਹੱਥ ਦੇ ਸਰੋਂ ਜਮਾਈ ਆ। ਆਂਦਾ ਯਾਰ ਇਹ ਨਹੀਂ ਕੋਈ ਚੱਕਰ, ਆਂਦਾ ਆਪਾਂ ਐਵੇਂ ਲੱਦ ਕੇ ਲਿਆਉਂਦੇ, ਆਂਦਾ ਹਰ ਵੇਲੇ ਪਸ਼ੂ ਉਹਦੇ ਕੋਲੇ।
ਨਹੀਂ ਨਹੀਂ ਹਾਂਜੀ ਹਾਂਜੀ ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।